ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਮੈਂ ਛੋਟੀ ਜਿਹੀ ਰੀਲ ਦੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਆਪਣੇ ਕੋਲੇ ਮੱਕੀ ਦੇ ਤਕਰੀਬਨ ਸਾਰੇ ਅਚਾਰ ਵਾਲੇ ਬੀਜ ਤੇ ਕਾਫੀ ਹੱਦ ਤੱਕ ਪਕਾਵੇਂ ਬੀਜ ਅਵੇਲੇਬਿਲਟੀ ਹੋ ਚੁੱਕੀ ਹੈ ਤੇ ਹਰ ਪ੍ਰਕਾਰ ਦੀ ਮੂੰਗੀ, ਭਾਵੇਂ ਉਹ ਸਟਾਰ 444 ਹੈ, ਭਾਵੇਂ ਉਹ ਸ਼੍ਰੀ ਰਾਮ ਦੀ ਮੂੰਗੀ ਹੈ, ਭਾਵੇਂ ਉਹ ਬੰਸੀ ਗੋਲਡ ਹੈ ਤੇ ਭਾਵੇਂ ਉਹ 668 ਹੈ, ਭਾਵੇਂ ਉਹ 421 ਹੈ, ਤਕਰੀਬਨ ਸਾਰੀਆਂ ਮੂੰਗੀਆਂ ਦੀ ਅਵੇਲੇਬਿਲਟੀ ਹੋਣੀ ਸ਼ੁਰੂ ਹੋ ਗਈ ਹੈ। ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ ਹੈ, ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ। ਜਿਵੇਂ ਕਿ ਅੱਜ ਮੇਰਾ ਦੋਸਤ ਇੰਦਰਜੀਤ ਅੱਜ ਪਕਾਵੀ ਮੱਕੀ ਦੇ ਨਾਲ ਨਾਲ ਅਚਾਰ ਵਾਲੀ ਮੱਕੀ ਤੇ ਮੂੰਗੀ ਵੀ ਕਣਕ ਦੀ ਵਾਢੀ ਤੋਂ ਬਾਅਦ ਅੱਜ ਹੀ ਬੀਜ ਲੈਣ ਆਏ ਆ। ਤੇ ਤੁਸੀਂ ਵੀ ਕਿਸਾਨ ਦੋਸਤੋ, ਮੈਨੂੰ ਡਿਸਪਲੇ ਤੇ ਦਿੱਤੇ ਨੰਬਰ ਤੇ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ। ਆਪਣਾ ਐਡਰੈਸ ਪੁਰਾਣੀ ਵੀਡੀਓ 'ਚੋਂ ਵੀ ਮਿਲ ਜੂਗਾ ਤੇ ਮੈਂ ਜਾਂਦਾ ਜਾਂਦਾ ਫੇਰ ਜਾਣਕਾਰੀ ਦੱਸ ਦੇਣਾ। ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ, ਸ਼ਾਪ ਨੰਬਰ 4, ਪੁਰਾਣੀ ਦਾਣਾ ਮੰਡੀ, ਕੋਟਕਪੂਰਾ, ਸੰਨੀ ਦੀ ਹੱਟੀ। ਕਿਸਾਨ ਦੋਸਤੋ, ਤੁਸੀਂ ਸੋਮਵਾਰ ਤੋਂ ਸ਼ਨੀਵਾਰ ਮੈਨੂੰ ਆ ਕੇ ਵੀ ਮਿਲ ਸਕਦੇ ਹੋ ਜਾਂ ਮੈਨੂੰ ਕਾਲ ਤੇ ਵੀ ਤੁਸੀਂ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ। Thank you so much.